ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਿੱਖ ਇਤਿਹਾਸ ਦੀ ਇੱਕ ਬਹੁਤ ਅ, ਜਾਣੀ ਪਹਿਚਾਣੀ ਕਹਾਣੀ ਦੀ ਗੱਲ ਕਰਨ ਜਾ ਰਹੇ ਹਾਂ, ਬੀਬੀ ਰਜਨੀ ਜੀ ਦੀ ਸਾਖੀ। ਬਹੁਤ ਲੋਕਾਂ ਨੇ ਸੁਣੀ ਹੈ, ਪਰ ਅਕਸਰ ਨਾ ਇਹ ਸਵਾਲ ਮਨ 'ਚ ਆਉਂਦਾ ਹੈ ਕਿ ਇਹ ਸਿਰਫ ਇੱਕ ਮਤਲਬ ਕਹਾਣੀ ਹੈ ਜਾਂ ਸੱਚੀ ਘਟਨਾ।
ਬਿਲਕੁਲ ਜੀ, ਇਹ ਸਵਾਲ ਬਹੁਤ ਆਮ ਹੈ। ਤੇ ਦੇਖੋ, ਸਾਡੇ ਕੋਲ ਇਸ ਤੇ ਇੱਕ YouTube video ਦਾ ਵਿਸ਼ਲੇਸ਼ਣ ਵੀ ਹੈਗਾ ਜਿਸ ਵਿੱਚ ਇਹੀ ਗੱਲ ਕੀਤੀ ਗਈ ਹੈ। ਖਾਸ ਕਰਕੇ ਅੱਜਕੱਲ੍ਹ ਜਿਵੇਂ ਅ, ਇਸ ਕਹਾਣੀ ਤੇ ਫਿਲਮਾਂ ਵੀ ਬਣਦੀਆਂ ਨੇ, ਤਾਂ ਕਈ ਵਾਰ ਨਾ ਫਿਲਮਾਂ ਵਾਲੇ ਕੁਝ ਅਜਿਹੀਆਂ ਚੀਜ਼ਾਂ ਦਿਖਾ ਦਿੰਦੇ ਨੇ ਜੋ ਸ਼ਾਇਦ ਮਤਲਬ ਅਸਲ ਇਤਿਹਾਸਕ ਸਰੋਤਾਂ ਨਾਲ ਪੂਰੀ ਤਰ੍ਹਾਂ ਮੇਲ ਨਾ ਖਾਂਦੀਆਂ ਹੋਣ।
ਹਾਂਜੀ ਹਾਂਜੀ। ਸਹੀ ਗੱਲ ਹੈ। ਤਾਂ ਫਿਰ ਅੱਜ ਆਪਣਾ ਮਕਸਦ ਬਿਲਕੁਲ ਸਾਫ਼ ਹੈ। ਆਪਾਂ ਇਹ ਸਮਝਣਾ ਹੈ ਕਿ ਬੀਬੀ ਰਜਨੀ ਜੀ ਦੇ ਜੀਵਨ ਦਾ ਅਸਲ ਵੇਰਵਾ, ਉਹ ਇਤਿਹਾਸਿਕ ਵੇਰਵਾ, ਉਹ ਸਾਨੂੰ ਮਿਲਦਾ ਕਿੱਥੋਂ ਹੈ? ਕਹਾਣੀ ਦੇ ਅ, ਮੁੱਖ ਪੁਆਇੰਟਸ ਕੀ ਨੇ ਤੇ ਸਰੋਤ ਇਸ ਬਾਰੇ ਕੀ ਕਹਿੰਦਾ ਹੈ?
ਹਾਂਜੀ।
ਮੈਨੂੰ ਲੱਗਦਾ ਹੈ ਇਸ ਕਹਾਣੀ ਦਾ ਸਭ ਤੋਂ ਵੱਡਾ ਸਬਕ ਤਾਂ ਇਹੀ ਹੈ ਕਿ ਕਿਵੇਂ ਸ਼ਰਧਾ, ਅਟੁੱਟ ਵਿਸ਼ਵਾਸ ਉਹ ਵੱਡੇ ਤੋਂ ਵੱਡੇ ਹੰਕਾਰ ਨੂੰ ਵੀ ਹਰਾ ਸਕਦਾ ਹੈ ਤੇ ਕਿਸਮਤ ਦੇ ਲੇਖੇ ਕਿਵੇਂ ਪਲਟਦੇ ਨੇ। ਆਓ ਇਸ ਨੂੰ ਚੰਗੀ ਤਰ੍ਹਾਂ ਫਰੋਲੀਏ।
ਤੇ ਖਾਸ ਤੌਰ ਤੇ ਇਹ ਵੀ ਦੇਖਣਾ ਬਣਦਾ ਹੈ ਕਿ ਉਹ ਕਿਹੜਾ, ਕੀ ਕਹਿੰਦੇ ਨੇ, ਪ੍ਰਮਾਣਿਕ ਗ੍ਰੰਥ ਹੈ ਜਿੱਥੇ ਇਸ ਦਾ ਜ਼ਿਕਰ ਆਉਂਦਾ ਹੈ ਤੇ ਕਿੰਨੀ ਡਿਟੇਲ ਚ ਆਉਂਦਾ ਹੈ।
ਹਾਂ, ਬਿਲਕੁਲ। ਚਲੋ ਫਿਰ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ। ਇਹ ਕਹਾਣੀ, ਇਹ ਸਾਖੀ ਸਭ ਤੋਂ ਪਹਿਲਾਂ ਸਾਨੂੰ ਲਿਖਤੀ ਰੂਪ ਵਿੱਚ ਕਿੱਥੇ ਮਿਲਦੀ ਹੈ? ਇਸ ਦਾ ਅ, ਮੁੱਢਲਾ ਸਰੋਤ ਕੀ ਹੈ?
ਹਾਂਜੀ, ਦੇਖੋ, ਇਸ ਕਹਾਣੀ ਦਾ ਸਭ ਤੋਂ ਪੁਰਾਣਾ ਤੇ ਵਿਸਥਾਰ ਵਾਲਾ ਵੇਰਵਾ ਜਿਹੜਾ ਮਿਲਦਾ ਹੈ, ਉਹ ਹੈਗਾ ਜੀ ਸਿੱਖ ਕੌਮ ਦੇ ਇੱਕ ਬਹੁਤ ਹੀ ਵੱਡੇ ਵਿਦਵਾਨ ਤੇ ਮਹਾਨ ਕਵੀ ਹੋਏ ਨੇ ਭਾਈ ਸੰਤੋਖ ਸਿੰਘ ਜੀ, ਉਹਨਾਂ ਦੇ ਲਿਖੇ ਗ੍ਰੰਥਾਂ ਤੋਂ। ਭਾਈ ਸਾਹਿਬ, ਤੁਸੀਂ ਸਮਝੋ, ਲਗਭਗ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਸਨ, ਉੱਨੀਵੀਂ ਸਦੀ ਦੇ ਪਹਿਲੇ ਹਿੱਸੇ 'ਚ।
ਅੱਛਾ, ਮਹਾਰਾਜਾ ਰਣਜੀਤ ਸਿੰਘ ਦੇ ਸਮਕਾਲੀ।
ਹਾਂਜੀ।
ਤੇ ਉਹਨਾਂ ਨੇ ਇੱਕ ਬਹੁਤ ਬਹੁਤ ਵੱਡਾ ਕੰਮ ਕੀਤਾ ਸੀ ਸਿੱਖ ਇਤਿਹਾਸ ਨੂੰ ਕਵਿਤਾ 'ਚ ਲਿਖਣ ਦਾ।
ਕਿਹੜੇ ਗ੍ਰੰਥ ਨੇ ਉਹ ਜਿਨ੍ਹਾਂ 'ਚ ਇਹ ਜ਼ਿਕਰ ਹੈ? ਉਹਨਾਂ ਦੇ ਦੋ ਮੁੱਖ ਗ੍ਰੰਥ ਮੰਨੇ ਜਾਂਦੇ ਨੇ।
ਹੂੰ
ਇੱਕ ਤਾਂ ਹੈਗਾ ਹੈ ਸ਼੍ਰੀ ਗੁਰੂ ਨਾਨਕ ਪ੍ਰਕਾਸ਼। ਇਹਦੇ ਵਿੱਚ ਪਹਿਲੇ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ ਪੂਰਾ ਜੀਵਨ ਬਿਰਤਾਂਤ ਹੈ ਕਵਿਤਾ 'ਚ।
ਹੂੰ
ਤੇ ਦੂਜਾ ਜਿਸ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਹੈ ਸ਼੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ।
ਹੂੰ ਅੱਛਾ।
ਇਹ ਦੂਜਾ ਗ੍ਰੰਥ ਬਹੁਤ ਹੀ ਜ਼ਿਆਦਾ ਵੱਡਾ ਹੈ, ਬਹੁਤ ਵਿਸ਼ਾਲ ਹੈ।
ਹੂੰ
ਇਹਦੇ ਵਿੱਚ ਦੂਜੇ ਗੁਰੂ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਤੱਕ ਦਾ ਸਾਰਾ ਇਤਿਹਾਸ ਕਵਿਤਾ ਦੇ ਰੂਪ 'ਚ ਹੈ। ਕਹਿੰਦੇ ਨੇ ਕਿ ਇਹਦੇ 'ਚ ਕੋਈ ਢਾਈ ਲੱਖ ਦੇ ਕਰੀਬ ਕਵਿਤਾ ਦੀਆਂ ਲਾਈਨਾਂ ਨੇ, ਯਾਨੀ ਪੰਕਤੀਆਂ।
ਢਾਈ ਲੱਖ! ਹੇ ਰੱਬਾ, ਇਹ ਤਾਂ ਇਹ ਤਾਂ ਬਹੁਤ ਹੀ ਵੱਡਾ ਕੰਮ ਹੈ।
ਤਾਂ ਫਿਰ ਬੀਬੀ ਰਜਨੀ ਦਾ ਜ਼ਿਕਰ ਇਸ ਦੂਸਰੇ ਗ੍ਰੰਥ ਵਿੱਚ ਹੈ, ਸ਼੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ 'ਚ।
ਜੀ ਹਾਂ, ਜੀ ਹਾਂ। ਬੀਬੀ ਰਜਨੀ ਦਾ ਪੂਰਾ ਪ੍ਰਸੰਗ, ਪੂਰੀ ਕਹਾਣੀ ਸਾਨੂੰ ਇਸੇ ਗ੍ਰੰਥ ਵਿੱਚ ਮਿਲਦੀ ਹੈ ਤੇ ਭਾਈ ਸਾਹਿਬ ਨੇ ਇਸ ਨੂੰ ਕਾਫੀ ਮਤਲਬ ਤਫਸੀਲ ਨਾਲ, ਕਾਫੀ ਖੋਲ ਕੇ ਬਿਆਨ ਕੀਤਾ ਹੈ।
ਠੀਕ ਹੈ, ਠੀਕ ਹੈ।
ਹੂੰ।
ਤਾਂ ਫਿਰ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ? ਕਿਹੜਾ ਸਮਾਂ ਸੀ, ਕਿਹੜੀ ਥਾਂ ਸੀ, ਕੁਝ ਪਤਾ ਲੱਗਦਾ ਹੈ? ਹਾਂਜੀ, ਭਾਈ ਸੰਤੋਖ ਸਿੰਘ ਜੀ ਦੇ ਮੁਤਾਬਕ ਇਹ ਘਟਨਾ ਹੈ ਲਗਭਗ ਪੰਦਰਾਂ ਸੌ ਸਤੱਤਰ ਈਸਵੀ ਦੇ ਆਸ-ਪਾਸ ਦੀ। ਉਸ ਵੇਲੇ ਪੱਟੀ ਨਾਂ ਦੀ ਇੱਕ ਛੋਟੀ ਜੀ ਮਤਲਬ ਰਿਆਸਤ ਕਹਿ ਲਓ ਜਾਂ ਇਲਾਕਾ ਸੀ, ਅੱਜ ਕੱਲ੍ਹ ਤਰਨਤਾਰਨ ਜ਼ਿਲ੍ਹੇ 'ਚ ਪੈਂਦਾ ਹੈ।
ਹਾਂਜੀ, ਪੱਟੀ।
ਉੱਥੋਂ ਦਾ ਇੱਕ ਚੌਧਰੀ ਸੀ ਦੁਨੀ ਚੰਦ, ਤੇ ਇਹ ਸੀ ਮੁਗਲ ਹਕੂਮਤ ਲਈ ਆਪਣੇ ਇਲਾਕੇ 'ਚੋਂ ਮਾਲੀਆ ਯਾਨੀ ਲਗਾਨ ਟੈਕਸ ਇਕੱਠਾ ਕਰਦਾ ਸੀ।
ਅੱਛਾ, ਯਾਨੀ ਆਪਣੇ ਇਲਾਕੇ ਦਾ ਪੂਰਾ ਮਤਲਬ ਰੋਬ ਵਾਲਾ ਤਕੜਾ ਬੰਦਾ ਸੀ ਫਿਰ ਉਹ।
ਬਿਲਕੁਲ, ਤਾਕਤ ਵੀ ਸੀ, ਪੈਸਾ ਵੀ ਸੀ, ਤੇ ਇਸੇ ਕਰਕੇ ਨਾ ਉਹ ਬਹੁਤ ਹੰਕਾਰੀ ਹੋ ਗਿਆ ਸੀ। ਹਰ ਤਰ੍ਹਾਂ ਦੀ ਐਸ਼ ਸੀ, ਪੈਸਾ, ਨੌਕਰ ਚਾਕਰ ਸਭ ਕੁਝ ਸੀ, ਪਰ ਇੱਕ ਚੀਜ਼ ਦੀ ਕਮੀ ਸੀ, ਇੱਕ ਦੁੱਖ ਸੀ ਉਹਨੂੰ। ਉਹਦੇ ਘਰ ਕੋਈ ਪੁੱਤਰ ਨਹੀਂ ਸੀ।
ਅੱਛਾ।
ਭਾਈ ਸੰਤੋਖ ਸਿੰਘ ਜੀ ਤਾਂ ਲਿਖਦੇ ਨੇ ਕਿ ਉਹਦੀਆਂ ਪੰਜ ਧੀਆਂ ਸਨ। ਹਾਲਾਂਕਿ ਕਈ ਹੋਰ ਥਾਵਾਂ ਤੇ ਸੱਤ ਦਾ ਵੀ ਜ਼ਿਕਰ ਆ ਜਾਂਦਾ, ਪਰ ਆਪਾਂ ਭਾਈ ਸਾਹਿਬ ਦੀ ਗੱਲ ਕਰਦੇ ਹਾਂ, ਉਹ ਪੰਜ ਦੱਸਦੇ ਨੇ।
ਪੁੱਤਰ ਦੀ ਇੱਛਾ ਤਾਂ ਖੈਰ ਉਸ ਜ਼ਮਾਨੇ 'ਚ ਬਹੁਤ ਹੁੰਦੀ ਸੀ।
ਹਾਂ, ਤੇ ਉਹਨੇ ਪੁੱਤਰ ਲੈਣ ਲਈ ਬੜੇ ਕੀ ਕਹਿੰਦੇ ਨੇ ਯਤਨ ਕੀਤੇ। ਮੰਦਰਾਂ 'ਚ ਗਿਆ, ਮਸੀਤਾਂ 'ਚ ਗਿਆ, ਪੀਰਾਂ ਫਕੀਰਾਂ ਕੋਲ ਹਵਨ ਕਰਾਏ, ਦਾਨ ਪੁੰਨ ਕੀਤੇ। ਪਰ ਜਦੋਂ ਚਾਰ ਧੀਆਂ ਪਹਿਲਾਂ ਹੀ ਸਨ ਤੇ ਪੰਜਵੀਂ ਵਾਰ ਵੀ ਧੀ ਨੇ ਜਨਮ ਲਿਆ,
ਜਿਸ ਦਾ ਨਾਂ ਰਜਨੀ ਰੱਖਿਆ ਗਿਆ।
ਹਾਂਜੀ, ਜਿਸ ਦਾ ਨਾਂ ਰਜਨੀ ਰੱਖਿਆ, ਤਾਂ ਉਹਦਾ ਜਿਵੇਂ ਮਤਲਬ ਰੱਬ ਤੋਂ ਵਿਸ਼ਵਾਸ ਹੀ ਉੱਠ ਗਿਆ। ਉਹ ਬਹੁਤ ਨਿਰਾਸ਼ ਹੋ ਗਿਆ।
ਰੱਬ ਤੋਂ ਵਿਸ਼ਵਾਸ ਉੱਠ ਗਿਆ, ਇਸ ਦਾ ਕੀ ਮਤਲਬ? ਕੀ ਕੀਤਾ ਉਹਨੇ ਫਿਰ?
ਉਹ ਇੰਨਾ ਜ਼ਿਆਦਾ ਗੁੱਸੇ 'ਚ ਤੇ ਨਿਰਾਸ਼ਾ 'ਚ ਆ ਗਿਆ ਕਿ ਉਹਨੇ ਐਲਾਨ ਕਰਤਾ ਆਪਣੇ ਇਲਾਕੇ 'ਚ ਕਿ ਅੱਜ ਤੋਂ ਬਾਅਦ ਕੋਈ ਰੱਬ ਦਾ ਨਾਂ ਨਹੀਂ ਲਵੇਗਾ।
ਹੈ?
ਹਾਂਜੀ, ਉਹਨੇ ਸਾਰੇ ਮੰਦਰ ਮਸਜਿਦਾਂ ਬੰਦ ਕਰਵਾ ਦਿੱਤੇ। ਜੇ ਕੋਈ ਗਲਤੀ ਨਾਲ ਵੀ ਰੱਬ ਦਾ ਨਾਂ ਮੂੰਹੋਂ ਕੱਢ ਲੈਂਦਾ, ਉਹਨੂੰ ਚੌਂਕ 'ਚ ਖੜਾ ਕਰਕੇ ਸਖਤ ਸਜ਼ਾ ਦਿੰਦਾ ਸੀ। ਉਹ ਆਪਣੇ ਆਪ ਨੂੰ ਰੱਬ ਸਮਝਣ ਲੱਗ ਪਿਆ ਸੀ, ਰੱਬ ਤੋਂ ਵੀ ਉੱਪਰ।
ਓਹੋ, ਇਹ ਤਾਂ ਹੰਕਾਰ ਦੀ ਹੱਦ ਹੋ ਗਈ। ਪਰ ਬੀਬੀ ਰਜਨੀ, ਉਹਨਾਂ ਦਾ ਸੁਭਾਅ ਤਾਂ ਕਹਿੰਦੇ ਨੇ ਬਿਲਕੁਲ ਵੱਖਰਾ ਸੀ।
ਜੀ ਬਿਲਕੁਲ ਉਲਟ। ਸਰੋਤ ਦੱਸਦਾ ਹੈ ਕਿ ਬੀਬੀ ਰਜਨੀ ਬਚਪਨ ਤੋਂ ਹੀ ਬੜੇ ਸ਼ਾਂਤ, ਨਿਮਰ ਸੁਭਾਅ ਦੇ ਸਨ ਤੇ ਉਹਨਾਂ ਦੀ ਰੱਬ ਵਿੱਚ ਬਹੁਤ ਸ਼ਰਧਾ ਸੀ ਕੁਦਰਤੀ ਤੌਰ ਤੇ। ਉਹ ਅਕਸਰ ਇਕੱਲੇ ਬਹਿ ਕੇ ਨਾਮ ਜਪਦੇ ਰਹਿੰਦੇ ਸਨ, ਪਰ ਇਹ ਗੱਲ ਉਹਨਾਂ ਦੇ ਪਿਓ ਦੁਨੀ ਚੰਦ ਨੂੰ ਬਿਲਕੁਲ ਚੰਗੀ ਨਹੀਂ ਸੀ ਲੱਗਦੀ।
ਹੂੰ, ਉਹ ਤਾਂ ਨਾਰਾਜ਼ ਹੁੰਦਾ ਹੋਣਾ ਫਿਰ।
ਬਹੁਤ ਨਾਰਾਜ਼ ਹੁੰਦਾ ਸੀ, ਤੇ ਇੱਥੋਂ ਹੀ ਫਿਰ ਜਿਹੜਾ ਉਹ ਟਕਰਾਅ ਸੀ ਨਾ, ਉਹ ਵੱਧਦਾ ਗਿਆ ਤੇ ਇੱਕ ਦਿਨ ਉਹ ਸਿਖਰ ਤੇ ਪਹੁੰਚ ਗਿਆ। ਦੁਨੀ ਚੰਦ ਨੇ ਆਪਣੀਆਂ ਪੰਜੇ ਧੀਆਂ ਨੂੰ ਬੁਲਾਇਆ, ਸ਼ਾਇਦ ਆਪਣੀ ਤਾਕਤ ਦਿਖਾਉਣੀ ਚਾਹੁੰਦਾ ਸੀ ਜਾਂ ਪਤਾ ਨਹੀਂ ਕੀ।
ਹਾਂ।
ਉਹਨੇ ਪੁੱਛਿਆ, ਭਈ ਆ ਜਿਹੜੇ ਤੁਸੀਂ ਮਹਿੰਗੇ ਮਹਿੰਗੇ ਕੱਪੜੇ ਪਾਉਂਦੀਆਂ ਹੋ, ਗਹਿਣੇ ਪਾਉਂਦੀਆਂ ਹੋ, ਵਧੀਆ ਖਾਣੇ ਖਾਂਦੀਆਂ ਹੋ, ਇਹ ਸਭ ਤੁਹਾਨੂੰ ਦਿੰਦਾ ਕੌਣ ਹੈ? ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ?
ਅੱਛਾ, ਮਤਲਬ ਇੱਕ ਤਰ੍ਹਾਂ ਨਾਲ ਆਪਣੀ ਵਡਿਆਈ ਸੁਣਨੀ ਚਾਹੁੰਦਾ ਸੀ।
ਬਿਲਕੁਲ। ਜਿਹੜੀਆਂ ਚਾਰ ਵੱਡੀਆਂ ਸਨ, ਉਹਨਾਂ ਨੇ ਤਾਂ ਝੱਟ ਕਹਿ ਦਿੱਤਾ, ਪਿਤਾ ਜੀ ਤੁਸੀਂ ਹੀ ਸਾਡੇ ਸਭ ਕੁਝ ਹੋ, ਸਾਡੇ ਪਾਲਣਹਾਰ, ਅਸੀਂ ਤਾਂ ਤੁਹਾਡਾ ਦਿੱਤਾ ਹੀ ਖਾਂਦੇ ਹਾਂ। ਇਹ ਸੁਣ ਕੇ ਦੁਨੀ ਚੰਦ ਬੜਾ ਖੁਸ਼ ਹੋਇਆ, ਹੰਕਾਰ ਹੋਰ ਵੱਧ ਗਿਆ ਉਹਦਾ। ਪਰ ਉਹਨੇ ਦੇਖਿਆ ਸਭ ਤੋਂ ਛੋਟੀ ਰਜਨੀ, ਉਹ ਚੁੱਪ ਕਰਕੇ ਖੜੀ ਹੈ।
ਤੇ ਫਿਰ ਉਹਨੇ ਰਜਨੀ ਤੋਂ ਪੁੱਛਿਆ?
ਹਾਂ, ਜਦੋਂ ਉਹਨੇ ਰਜਨੀ ਤੋਂ ਉਹੀ ਸਵਾਲ ਪੁੱਛਿਆ ਤਾਂ ਬੀਬੀ ਰਜਨੀ ਨੇ ਬੜੀ ਨਿਮਰਤਾ ਨਾਲ ਪਰ ਬੜੀ ਦ੍ਰਿੜਤਾ ਨਾਲ ਜਵਾਬ ਦਿੱਤਾ।
ਕਹਿੰਦੇ, ਪਿਤਾ ਜੀ, ਮੈਨੂੰ ਲੱਗਦਾ ਹੈ ਭੈਣਾਂ ਨੂੰ ਕੋਈ ਭੁਲੇਖਾ ਲੱਗਾ ਹੋਇਆ ਹੈ। ਅਸਲ 'ਚ ਤਾਂ ਅਸੀਂ ਸਾਰੇ ਉਸ ਇੱਕ ਰੱਬ ਦਾ, ਉਸ ਪਰਮਾਤਮਾ ਦਾ ਦਿੱਤਾ ਖਾਂਦੇ ਹਾਂ।
ਹੂੰ
ਉਹ ਤਾਂ ਪੱਥਰਾਂ 'ਚ ਬੈਠੇ ਕੀੜਿਆਂ ਨੂੰ ਵੀ ਭੁੱਖਾ ਨਹੀਂ ਮਰਨ ਦਿੰਦਾ। ਉਹ ਸਭ ਨੂੰ ਪਾਲਦਾ ਹੈ। ਤੁਸੀਂ ਤਾਂ ਬਸ ਇੱਕ ਜ਼ਰੀਆ ਹੋ, ਇੱਕ ਵਸੀਲਾ। ਦੇਣ ਵਾਲਾ ਤਾਂ ਉਹ ਇੱਕੋ ਹੀ ਹੈ। ਮੈਂ ਤਾਂ ਉਸ ਸੱਚੇ ਪਾਤਸ਼ਾਹ ਆਪਣੇ ਰੱਬ ਦਾ ਦਿੱਤਾ ਖਾਂਦੀ ਹਾਂ।
ਵਾਹ, ਇੰਨੀ ਛੋਟੀ ਉਮਰ 'ਚ ਇੰਨੀ ਸਪਸ਼ਟ ਗੱਲ, ਤੇ ਉਹ ਵੀ ਆਪਣੇ ਇੰਨੇ ਹੰਕਾਰੀ ਪਿਤਾ ਦੇ ਮੂੰਹ ਤੇ। ਇਹ ਤਾਂ ਬਹੁਤ ਹਿੰਮਤ ਵਾਲੀ ਗੱਲ ਹੋਣੀ ਹੈ ਉਸ ਵੇਲੇ। ਦੁਨੀ ਚੰਦ ਦਾ ਕਿਆ ਰਿਐਕਸ਼ਨ ਸੀ ਫਿਰ?
ਉਹ ਤਾਂ ਜੀ ਗੁੱਸੇ ਨਾਲ ਲਾਲ ਪੀਲਾ ਹੋ ਗਿਆ, ਅੱਗ ਬਬੂਲਾ। ਉਹਨੂੰ ਲੱਗਾ ਕਿ ਇਹਨੇ ਮੇਰੀ ਬੇਇੱਜ਼ਤੀ ਕਰਤੀ ਭਰੇ ਦਰਬਾਰ 'ਚ। ਉਹ ਚੀਕਿਆ, ਕਹਿੰਦਾ, ਤੈਨੂੰ ਬੜਾ ਮਾਣ ਹੈ ਆਪਣੇ ਰੱਬ ਤੇ, ਤੂੰ ਕਹਿੰਨੀ ਐ ਮੇਰਾ ਦਿੱਤਾ ਨਹੀਂ ਖਾਂਦੀ। ਚੱਲ ਠੀਕ ਹੈ, ਹੁਣ ਮੈਂ ਦੇਖਦਾ ਤੇਰਾ ਰੱਬ ਤੈਨੂੰ ਕਿਵੇਂ ਪਾਲਦਾ। ਜਦੋਂ ਮੈਂ ਆਪਣਾ ਹੱਥ ਤੇਰੇ ਸਿਰ ਤੋਂ ਚੱਕ ਲਿਆ ਨਾ, ਫਿਰ ਪੁੱਛੂੰਗਾ, ਦੱਸ ਹੁਣ ਕਿਸ ਦਾ ਖਾ ਰਹੀ ਹੈ।
ਹੇ ਵਾਹਿਗੁਰੂ, ਇਹ ਤਾਂ ਬਹੁਤ ਬਹੁਤ ਭੈੜੀ ਧਮਕੀ ਸੀ। ਕੀ ਉਹਨੇ ਸੱਚੀ ਹੀ ਇੰਜ ਕੀਤਾ?
ਉਹਨੇ ਜੋ ਕੀਤਾ ਉਹ ਸ਼ਾਇਦ ਅ, ਕੋਈ ਸੋਚ ਵੀ ਨਹੀਂ ਸਕਦਾ। ਗੁੱਸੇ 'ਚ, ਹੰਕਾਰ 'ਚ, ਬਦਲੇ ਦੀ ਭਾਵਨਾ 'ਚ ਉਹ ਪੂਰਾ ਅੰਨ੍ਹਾ ਹੋ ਗਿਆ ਸੀ। ਉਹਨੇ ਆਪਣੇ ਬੰਦਿਆਂ ਨੂੰ ਹੁਕਮ ਦਿੱਤਾ ਕਿ ਜਾਓ, ਪੂਰੇ ਇਲਾਕੇ 'ਚੋਂ ਸਭ ਤੋਂ ਗਰੀਬ, ਸਭ ਤੋਂ ਬਿਮਾਰ, ਸਭ ਤੋਂ ਬਦਸੂਰਤ ਬੰਦਾ ਲੱਭ ਕੇ ਲਿਆਓ।
ਐਸਾ ਬੰਦਾ ਕਿਉਂ?
ਉਹਦੇ ਦਿਮਾਗ 'ਚ ਬਹੁਤ ਹੀ ਮਤਲਬ ਘਟੀਆ ਪਲਾਨ ਸੀ। ਬੰਦਿਆਂ ਨੂੰ ਇੱਕ ਅਜਿਹਾ ਆਦਮੀ ਮਿਲਿਆ, ਨਾਂ ਸੀ ਵਿਕਰਮ ਦੱਤ। ਉਮਰ ਤਾਂ ਜ਼ਿਆਦਾ ਨਹੀਂ ਸੀ, ਪਰ ਉਹਦਾ ਸਾਰਾ ਸਰੀਰ ਨਾ ਕੋੜ੍ਹ ਦੇ ਰੋਗ ਨਾਲ, ਲੈਪਰੋਸੀ ਨਾਲ ਬੁਰੀ ਤਰ੍ਹਾਂ ਗਲਿਆ ਹੋਇਆ ਸੀ।
ਹਾਏ ਓਏ ਰੱਬਾ।
ਬਹੁਤ ਗਰੀਬ ਸੀ, ਭੀਖ ਮੰਗ ਕੇ ਰੋਟੀ ਖਾਂਦਾ ਸੀ। ਲੋਕ ਉਹਦੀ ਬਿਮਾਰੀ ਕਰਕੇ, ਉਹਦੀ ਦਿੱਖ ਕਰਕੇ ਉਹਨੂੰ ਪਿੰਡ 'ਚ ਵੜਨ ਵੀ ਨਹੀਂ ਸੀ ਦਿੰਦੇ, ਨੇੜੇ ਨਹੀਂ ਸੀ ਲੱਗਦੇ।
ਹੇ ਭਗਵਾਨ, ਕੋਈ ਪਿਓ ਆਪਣੀ ਧੀ ਨਾਲ ਇੰਜ ਕਿਵੇਂ ਕਰ ਸਕਦਾ ਹੈ? ਸਿਰਫ ਇਸ ਲਈ ਕਿ ਉਹਨੇ ਰੱਬ ਤੇ ਵਿਸ਼ਵਾਸ ਜਤਾਇਆ?
ਦੁਨੀ ਚੰਦ ਨੇ ਜੀ ਬਿਨਾਂ ਦੇਰ ਕੀਤੇ ਪੰਡਿਤ ਸੱਦ ਕੇ ਆਪਣੀ ਸੋਹਣੀ ਸੁਨੱਖੀ ਗੁਣਾਂ ਵਾਲੀ ਧੀ ਬੀਬੀ ਰਜਨੀ ਦਾ ਵਿਆਹ ਉਸ ਕੋੜ੍ਹ ਦੇ ਮਰੀਜ਼ ਵਿਕਰਮ ਦੱਤ ਨਾਲ ਜ਼ਬਰਦਸਤੀ ਕਰ ਦਿੱਤਾ ਤੇ ਵਿਆਹ ਹੁੰਦਿਆਂ ਸਾਰ ਹੀ ਦੋਵਾਂ ਨੂੰ ਸ਼ਹਿਰੋਂ ਬਾਹਰ ਕੱਢ ਦਿੱਤਾ। ਕਹਿੰਦਾ, ਜਾਓ, ਹੁਣ ਦੇਖਾਂਗਾ ਤੁਹਾਡਾ ਰੱਬ ਕਿਵੇਂ ਪਾਲਦਾ ਹੈ ਤੁਹਾਨੂੰ।
ਇਹ ਸੁਣ ਕੇ ਹੀ ਨਾ ਮਨ ਬਹੁਤ ਦੁਖੀ ਹੋ ਰਿਹਾ ਹੈ। ਬੀਬੀ ਰਜਨੀ ਨੇ ਫਿਰ ਇਸ ਸਥਿਤੀ ਦਾ, ਇਸ ਦੁੱਖ ਦਾ ਸਾਹਮਣਾ ਕਿਵੇਂ ਕੀਤਾ?
ਦੇਖੋ, ਇਹੀ ਤਾਂ ਪਰਖ ਸੀ ਉਹਨਾਂ ਦੀ ਸ਼ਰਧਾ ਦੀ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਬੀਬੀ ਰਜਨੀ ਨੇ ਇਸ ਨੂੰ ਵੀ ਰੱਬ ਦਾ ਭਾਣਾ ਮੰਨਿਆ, ਮਿੱਠਾ ਕਰਕੇ ਮੰਨਿਆ। ਉਹਨਾਂ ਨੇ ਆਪਣੇ ਪਤੀ ਦੀ ਸੇਵਾ ਨੂੰ ਹੀ ਆਪਣਾ ਸਭ ਤੋਂ ਵੱਡਾ ਧਰਮ ਬਣਾ ਲਿਆ। ਅੱਛਾ, ਇੱਥੇ ਇੱਕ ਹੋਰ ਗੱਲ ਹੈ ਜਿਹੜੀ ਸਰੋਤ 'ਚੋਂ ਆਂਦੀ ਹੈ, ਪਰ ਫਿਲਮਾਂ 'ਚ ਅਕਸਰ ਕੁਝ ਹੋਰ ਦਿਖਾਉਂਦੇ ਨੇ।
ਅੱਛਾ, ਉਹ ਕੀ ਹੈ?
ਫਿਲਮਾਂ 'ਚ ਆਪਾਂ ਆਮ ਦੇਖਦੇ ਹਾਂ ਕਿ ਬੀਬੀ ਰਜਨੀ ਆਪਣੇ ਪਤੀ ਨੂੰ ਇੱਕ ਰੇਹੜੀ ਤੇ ਬਿਠਾ ਕੇ ਖਿੱਚ ਰਹੀ ਨੇ।
ਹਾਂ ਹਾਂ, ਇਹੀ ਦੇਖਿਆ ਹੈ।
ਪਰ ਭਾਈ ਸੰਤੋਖ ਸਿੰਘ ਜੀ ਰੇਹੜੀ ਸ਼ਬਦ ਨਹੀਂ ਵਰਤਦੇ, ਉਹ ਵਰਤਦੇ ਨੇ ਖਾਰੀ। ਖੱਖੇ ਪੈਰ ਬਿੰਦੀ, ਆੜੇ ਕੰਨਾ, ਰਾਰੇ ਬਿਹਾਰੀ, ਖਾਰੀ।
ਖਾਰੀ, ਇਸ ਦਾ ਕੀ ਮਤਲਬ ਹੋਇਆ?
ਖਾਰੀ ਦਾ ਮਤਲਬ ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ ਵਿੱਚ ਲਿਖਿਆ ਹੈ, ਉਹ ਵੱਡਾ ਸਾਰਾ ਟੋਕਰਾ ਹੁੰਦਾ ਹੈ ਜਿਸ ਵਿੱਚ ਭਾਰ ਚੁੱਕਦੇ ਨੇ, ਜਿਵੇਂ ਮਜ਼ਦੂਰ ਵਗੈਰਾ ਸਿਰ ਤੇ ਰੱਖ ਕੇ ਚੁੱਕਦੇ ਨੇ।
ਓ, ਤਾਂ ਫਿਲਮਾਂ ਵਾਲੀ ਗੱਲ ਥੋੜੀ ਵੱਖਰੀ ਹੈ। ਇਸ ਦਾ ਮਤਲਬ ਬੀਬੀ ਰਜਨੀ ਆਪਣੇ ਪਤੀ ਨੂੰ ਟੋਕਰੇ 'ਚ ਬਿਠਾ ਕੇ ਸਿਰ ਤੇ ਚੁੱਕ ਕੇ ਲੈ ਕੇ ਜਾਂਦੇ ਸੀ ਇੱਕ ਥਾਂ ਤੋਂ ਦੂਜੀ ਥਾਂ।
ਇਹ ਤਾਂ ਹੋਰ ਵੀ ਜ਼ਿਆਦਾ ਔਖਾ ਕੰਮ ਹੋ ਗਿਆ।
ਜੀ, ਇਤਿਹਾਸਿਕ ਸਰੋਤ ਤਾਂ ਇਹੀ ਇਸ਼ਾਰਾ ਕਰਦਾ ਹੈ। ਹੁਣ ਤੁਸੀਂ ਸੋਚੋ, ਉਹ ਰਾਜਕੁਮਾਰੀ ਜਿਸ ਨੇ ਕਦੇ ਮਹਿਲ ਤੋਂ ਬਾਹਰ ਕਦਮ ਨਹੀਂ ਰੱਖਿਆ ਸੀ, ਜਿਹਨੂੰ ਸ਼ਾਇਦ ਕਦੇ ਥਾਲੀ 'ਚ ਰੋਟੀ ਵੀ ਆਪ ਨਹੀਂ ਪਾਣੀ ਪਈ ਹੋਣੀ, ਉਹ ਹੁਣ ਆਪਣੇ ਕੋੜ੍ਹੀ ਪਤੀ ਨੂੰ ਸਿਰ ਤੇ ਚੁੱਕ ਕੇ ਪਿੰਡ-ਪਿੰਡ ਭਟਕ ਰਹੀ ਹੈ, ਭੀਖ ਮੰਗ ਕੇ ਗੁਜ਼ਾਰਾ ਕਰ ਰਹੀ ਹੈ।
ਇਹ ਤਾਂ ਸੋਚਣਾ ਵੀ ਬਹੁਤ ਮੁਸ਼ਕਿਲ ਹੈ। ਪਰ ਕੀ ਉਹਨਾਂ ਦੇ ਮਨ 'ਚ ਕਦੇ ਗੁੱਸਾ, ਕੋਈ ਸ਼ਿਕਵਾ ਨਹੀਂ ਆਇਆ?
ਸਰੋਤੇ ਦੇ ਮੁਤਾਬਿਕ ਸ਼ਿਕਵਾ ਤਾਂ ਦੂਰ ਦੀ ਗੱਲ, ਉਹਨਾਂ ਦੇ ਮੂੰਹੋਂ ਹਮੇਸ਼ਾ ਸ਼ੁਕਰ ਹੀ ਨਿਕਲਦਾ ਸੀ। ਉਹ ਇਹੀ ਸੋਚਦੇ ਸਨ, ਹੇ ਵਾਹਿਗੁਰੂ, ਜੇ ਤੇਰੀ ਇਹੀ ਮਰਜ਼ੀ ਹੈ ਤਾਂ ਮੈਂ ਰਾਜ਼ੀ ਹਾਂ। ਤੇ ਨਾਲ ਦੀ ਨਾਲ ਉਹ ਹਰ ਵੇਲੇ ਆਪਣੇ ਪਤੀ ਦੇ ਠੀਕ ਹੋਣ ਲਈ ਅਰਦਾਸ ਕਰਦੇ ਰਹਿੰਦੇ ਸਨ। ਕਹਿੰਦੇ ਨੇ ਉਹਨਾਂ ਨੇ ਕਈ ਤੀਰਥਾਂ ਦੀ ਯਾਤਰਾ ਵੀ ਕੀਤੀ, ਇਸੇ ਉਮੀਦ 'ਚ ਕਿ ਸ਼ਾਇਦ ਕਿਤੇ ਕੋਈ ਚਮਤਕਾਰ ਹੋ ਜਾਵੇ।
ਹੂੰ।
ਕਿਉਂਕਿ ਲੋਕ ਵਿਕਰਮ ਦੱਤ ਨੂੰ ਉਹਦੀ ਬਿਮਾਰੀ ਕਰਕੇ ਪਿੰਡ ਦੇ ਅੰਦਰ ਨਹੀਂ ਸੀ ਆਉਣ ਦਿੰਦੇ, ਤਾਂ ਬੀਬੀ ਰਜਨੀ ਉਹਨੂੰ ਪਿੰਡੋਂ ਬਾਹਰ ਕਿਸੇ ਰੁੱਖ ਥੱਲੇ ਬਿਠਾ ਜਾਂਦੇ ਤੇ ਆਪ ਮੰਗਣ ਜਾਂਦੇ। ਜੋ ਮਿਲਦਾ ਪਹਿਲਾਂ ਲਿਆ ਕੇ ਪਤੀ ਨੂੰ ਖਵਾਉਂਦੇ, ਫਿਰ ਜੇ ਕੁਝ ਬਚਦਾ ਤਾਂ ਆਪ ਮੂੰਹ 'ਚ ਪਾਉਂਦੇ।
ਇਸ ਤਰ੍ਹਾਂ ਘੁੰਮਦੇ ਫਿਰਦੇ ਉਹ ਕਿੱਥੇ ਪਹੁੰਚੇ? ਕਹਾਣੀ ਦਾ ਅਗਲਾ ਮੋੜ ਕਿਵੇਂ ਆਉਂਦਾ ਹੈ?
ਇੱਦਾਂ ਹੀ ਜੀ, ਯਾਤਰਾ ਕਰਦੇ ਕਰਦੇ, ਦਰ-ਦਰ ਭਟਕਦੇ ਉਹ ਇੱਕ ਦਿਨ ਉਸ ਥਾਂ ਪਹੁੰਚੇ ਜਿਸ ਨੂੰ ਉਦੋਂ ਚੱਕਰਾਮਦਾਸਪੁਰਾ ਕਹਿੰਦੇ ਸਨ।
ਅੱਛਾ, ਅੱਜ ਦਾ ਸ਼੍ਰੀ Amritsar ਸਾਹਿਬ?
ਬਿਲਕੁਲ, ਉਹੀ ਥਾਂ। ਉਸ ਵੇਲੇ ਉੱਥੇ Guru Ramdas ji ਨੇ ਇੱਕ ਪਵਿੱਤਰ ਸਰੋਵਰ ਦੀ ਖੁਦਾਈ ਸ਼ੁਰੂ ਕਰਵਾਈ ਹੋਈ ਸੀ ਤੇ ਉੱਥੇ ਨੇੜੇ ਹੀ ਇੱਕ ਕੁਦਰਤੀ ਪਾਣੀ ਦੀ ਛੱਪੜੀ, ਮਤਲਬ ਇੱਕ ਛੋਟਾ ਤਲਾਬ ਜਿਹਾ ਸੀ।
ਠੀਕ ਹੈ, ਯਾਨੀ ਅੰਮ੍ਰਿਤ ਸਰੋਵਰ ਦੀ ਉਸਾਰੀ ਦੇ ਸ਼ੁਰੂਆਤੀ ਸਮੇਂ ਦੀ ਗੱਲ ਹੈ ਇਹ।
ਜੀ।
ਬੀਬੀ ਰਜਨੀ ਨੇ ਆਪਣੇ ਪਤੀ ਨੂੰ ਉਸ ਛੱਪੜੀ ਦੇ ਕਿਨਾਰੇ ਇੱਕ ਸੰਘਣੀ ਬੇਰੀ ਸੀ, ਉਹਦੀ ਠੰਡੀ ਛਾਂ ਹੇਠਾਂ ਆਰਾਮ ਕਰਨ ਲਈ ਬਿਠਾ ਦਿੱਤਾ ਤੇ ਆਪ ਨੇੜੇ ਦੇ ਪਿੰਡ ਤੁੰਗ, ਜਿਹੜਾ ਹੁਣ ਤਾਂ ਸ਼ਹਿਰ ਦਾ ਹੀ ਹਿੱਸਾ ਹੈ, ਉੱਥੇ ਭੋਜਨ ਵਗੈਰਾ ਦਾ ਇੰਤਜ਼ਾਮ ਕਰਨ ਚਲੇ ਗਏ। ਜਦੋਂ ਵਿਕਰਮ ਦੱਤ ਉੱਥੇ ਇਕੱਲਾ ਬੈਠਾ ਸੀ ਨਾ, ਉਹਨੇ ਇੱਕ ਬੜਾ ਹੀ ਅਜੀਬ, ਬਹੁਤ ਹੈਰਾਨ ਕਰਨ ਵਾਲਾ ਨਜ਼ਾਰਾ ਦੇਖਿਆ।
ਕੀ ਦੇਖਿਆ ਜੀ? ਇੱਥੋਂ ਹੀ ਫਿਰ ਉਹ ਚਮਤਕਾਰ ਵਾਲੀ ਗੱਲ ਸ਼ੁਰੂ ਹੁੰਦੀ ਹੈ।
ਹਾਂਜੀ।
ਉਹਨੇ ਦੇਖਿਆ ਕਿ ਕੁਝ ਕਾਲੇ ਕਾਂ ਉਸੇ ਬੇਰੀ ਤੇ ਬੈਠੇ ਸਨ। ਉਹ ਉੱਡ ਕੇ ਆਉਂਦੇ, ਉਸ ਛੱਪੜੀ ਦੇ ਪਾਣੀ 'ਚ ਡੁਬਕੀ ਮਾਰਦੇ ਤੇ ਜਿਵੇਂ ਹੀ ਬਾਹਰ ਨਿਕਲਦੇ, ਉਹਨਾਂ ਦਾ ਰੰਗ ਕਾਲੇ ਤੋਂ ਬਦਲ ਕੇ ਇੱਕਦਮ ਚਿੱਟਾ ਦੁੱਧ ਵਰਗਾ, ਜਿਵੇਂ ਹੰਸ ਹੁੰਦੇ ਨੇ, ਉਵੇਂ ਦਾ ਹੋ ਜਾਂਦਾ।
ਸੱਚੀ?
ਹਾਂ, ਇੱਕ ਗਿਆ, ਦੂਜਾ ਗਿਆ, ਕਈ ਕਾਵਾਂ ਨੇ ਇੰਜ ਕੀਤਾ। ਇਹ ਦੇਖ ਕੇ ਵਿਕਰਮ ਦੱਤ ਹੈਰਾਨ ਰਹਿ ਗਿਆ।
ਸਰੋਤ ਇਸ ਘਟਨਾ ਨੂੰ ਬਸ ਐਨਾ ਹੀ ਦੱਸਦਾ ਹੈ ਕਿ ਕਾਵਾਂ ਦਾ ਰੰਗ ਬਦਲਿਆ, ਜਾਂ ਉਸ ਥਾਂ ਬਾਰੇ ਪਹਿਲਾਂ ਤੋਂ ਵੀ ਕੋਈ ਮਾਨਤਾ ਸੀ?
ਸਰੋਤ ਮੁੱਖ ਤੌਰ ਤੇ ਇਸ ਨੂੰ ਵਿਕਰਮ ਦੱਤ ਦੇ ਦੇਖਣ ਦੇ ਨਜ਼ਰੀਏ ਤੋਂ ਦੱਸਦਾ ਹੈ ਕਿ ਇਹ ਦੇਖ ਕੇ ਨਾ ਉਹਦੇ ਮਨ 'ਚ ਇੱਕ ਵਿਸ਼ਵਾਸ ਜਾਗ ਗਿਆ। ਉਹਨੂੰ ਯਕੀਨ ਹੋ ਗਿਆ ਕਿ ਇਹ ਕੋਈ ਮਾਮੂਲੀ ਛੱਪੜੀ ਨਹੀਂ ਹੈ, ਇੱਥੇ ਜ਼ਰੂਰ ਕੋਈ ਰੱਬੀ ਸ਼ਕਤੀ ਹੈ, ਕੋਈ ਬਰਕਤ ਹੈ। ਉਹਦੇ ਮਨ 'ਚ ਆਇਆ, ਯਾਰ ਜੇ ਇਸ ਪਾਣੀ 'ਚ ਨਹਾ ਕੇ ਕਾਵਾਂ ਦੇ ਰੰਗ ਬਦਲ ਸਕਦੇ ਨੇ, ਉਹਨਾਂ ਦੀ ਕਾਇਆ ਪਲਟ ਸਕਦੀ ਹੈ, ਤਾਂ ਕੀ ਪਤਾ ਮੇਰਾ ਆ ਜਿਹੜਾ ਭੈੜਾ ਰੋਗ ਹੈ ਕੋੜ੍ਹ, ਇਹ ਵੀ ਠੀਕ ਹੋ ਜਾਵੇ।
ਤੇ ਉਹਨੇ ਫਿਰ ਹਿੰਮਤ ਕੀਤੀ ਨਹਾਉਣ ਦੀ?
ਹਾਂ, ਪਰ ਦੇਖੋ, ਇੱਕ ਤਾਂ ਉਹ ਬਹੁਤ ਕਮਜ਼ੋਰ ਸੀ, ਦੂਜਾ ਡਰ ਵੀ ਸੀ ਕਿ ਪਾਣੀ ਕਿਤੇ ਡੂੰਘਾ ਨਾ ਹੋਵੇ, ਮੈਂ ਡੁੱਬੀ ਨਾ ਜਾਵਾਂ।
ਪਰ ਉਹਨੇ ਹਿੰਮਤ ਕੀਤੀ, ਰੱਬ ਦਾ ਨਾਂ ਲਿਆ, ਕਿਸੇ ਤਰ੍ਹਾਂ ਰੀਂਗਦਾ ਰੀਂਗਦਾ ਘਿਸਰਦਾ ਹੋਇਆ ਛੱਪੜੀ ਦੇ ਕਿਨਾਰੇ ਤੱਕ ਪਹੁੰਚਿਆ ਤੇ ਡੁੱਬਣ ਦੇ ਡਰੋਂ ਨਾ ਉਹਨੇ ਕੋਲ ਇੱਕ ਰੁੱਖ ਦੀ ਟਾਹਣੀ ਸੀ, ਉਹਨੂੰ ਇੱਕ ਹੱਥ ਨਾਲ ਜ਼ੋਰ ਦੀ ਫੜ ਲਿਆ ਸਹਾਰੇ ਲਈ ਤੇ ਹੌਲੀ-ਹੌਲੀ ਪਾਣੀ 'ਚ ਉਤਰ ਗਿਆ।
ਫੇਰ ਫਿਰ ਕੀ ਹੋਇਆ?
ਤੇ ਜਿਵੇਂ ਹੀ ਉਹ ਪਵਿੱਤਰ ਪਾਣੀ ਉਹਦੇ ਸਰੀਰ ਨੂੰ ਲੱਗਾ ਨਾ, ਇੱਕਦਮ ਚਮਤਕਾਰ ਹੋ ਗਿਆ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਪਲਕ ਝਪਕਦਿਆਂ ਹੀ ਉਹਦੇ ਸਰੀਰ ਦੇ ਸਾਰੇ ਜ਼ਖਮ ਭਰ ਗਏ। ਕੋੜ੍ਹ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਰਿਹਾ। ਉਹਦਾ ਸਰੀਰ ਬਿਲਕੁਲ ਨਵਾਂ ਨਰੋਆ, ਜਿਵੇਂ ਇੱਕ ਤੰਦਰੁਸਤ ਗੱਭਰੂ ਦਾ ਹੁੰਦਾ ਹੈ, ਉਵੇਂ ਦਾ ਹੋ ਗਿਆ।
ਵਾਹ!
ਬਸ ਇੱਕ ਅ, ਉਂਗਲ, ਕਈ ਥਾਂ ਤੇ ਪੂਰੇ ਹੱਥ ਦਾ ਵੀ ਜ਼ਿਕਰ ਹੈ, ਜਿਸ ਨਾਲ ਉਹਨੇ ਟਾਹਣੀ ਫੜੀ ਹੋਈ ਸੀ, ਉਹ ਹਿੱਸਾ ਪਾਣੀ 'ਚ ਨਹੀਂ ਸੀ ਡੁੱਬਿਆ। ਸਿਰਫ ਉਹ ਥਾਂ ਵੈਸੀ ਰਹਿ ਗਈ ਕੋੜ੍ਹ ਵਾਲੀ, ਬਾਕੀ ਸਾਰਾ ਸਰੀਰ ਠੀਕ।
ਵਾਹ ਵਾਹ! ਇਹ ਤਾਂ ਸੱਚਮੁੱਚ ਹੀ ਮਤਲਬ ਕਾਇਆ ਹੀ ਪਲਟ ਗਈ ਉਹਦੀ ਤਾਂ।
ਬਿਲਕੁਲ ਜੀ। ਵਿਕਰਮ ਦੱਤ ਆਪ ਹੈਰਾਨ ਸੀ ਤੇ ਖੁਸ਼ੀ ਦਾ ਤਾਂ ਕੋਈ ਠਿਕਾਣਾ ਹੀ ਨਹੀਂ ਸੀ। ਉਹ ਰੱਬ ਦਾ ਸ਼ੁਕਰ ਕਰਦਾ ਹੋਇਆ ਕੰਢੇ ਤੇ ਬੈਠ ਗਿਆ ਤੇ ਬੜੀ ਬੇਸਬਰੀ ਨਾਲ ਆਪਣੀ ਪਤਨੀ ਰਜਨੀ ਦੇ ਆਉਣ ਦਾ ਇੰਤਜ਼ਾਰ ਕਰਨ ਲੱਗਾ।
ਪਰ ਜਦੋਂ Bibi rajni ਵਾਪਸ ਆਏ ਹੋਣਗੇ, ਉਹ ਤਾਂ ਹੈਰਾਨ ਰਹਿ ਗਏ ਹੋਣਗੇ, ਉਹਨਾਂ ਨੇ ਤਾਂ ਪਛਾਣਿਆ ਹੀ ਨਹੀਂ ਹੋਣਾ ਆਪਣੇ ਪਤੀ ਨੂੰ।
ਬਿਲਕੁਲ ਇਹੀ ਹੋਇਆ। ਜਦੋਂ Bibi rajni ਰੋਟੀ ਪਾਣੀ ਦਾ ਪ੍ਰਬੰਧ ਕਰਕੇ ਵਾਪਸ ਆਏ, ਉਹਨਾਂ ਨੇ ਦੇਖਿਆ ਕਿ ਜਿੱਥੇ ਉਹ ਆਪਣੇ ਬਿਮਾਰ ਪਤੀ ਨੂੰ ਛੱਡ ਕੇ ਗਈ ਸੀ, ਉੱਥੇ ਤਾਂ ਹੁਣ ਇੱਕ ਹੱਟਾ-ਕੱਟਾ ਸੋਹਣਾ ਸੁਨੱਖਾ ਨੌਜਵਾਨ ਬੈਠਾ ਹੈ। ਉਹਨਾਂ ਨੂੰ ਆਪਣਾ ਪਤੀ ਤਾਂ ਕਿਤੇ ਦਿਸਿਆ ਹੀ ਨਹੀਂ। ਉਹ ਡਰ ਗਏ ਇੱਕਦਮ।
ਹਾਂ, ਸਮਝ ਆਉਂਦੀ ਹੈ ਉਹਨਾਂ ਦੀ ਘਬਰਾਹਟ। ਐਨਾ ਵੱਡਾ ਬਦਲਾਅ, ਯਕੀਨ ਕਰਨਾ ਸੌਖਾ ਥੋੜ੍ਹੀ ਹੈ। ਕੀ ਸੋਚਿਆ ਉਹਨਾਂ ਨੇ?
ਉਹਨਾਂ ਦੇ ਮਨ 'ਚ ਨਾ ਬੜਾ ਭੈੜਾ ਸ਼ੱਕ ਪੈ ਗਿਆ। ਉਹਨਾਂ ਨੂੰ ਲੱਗਾ ਕਿ ਸ਼ਾਇਦ ਇਸ ਨੌਜਵਾਨ ਨੇ ਮੇਰੇ ਪਤੀ ਨੂੰ ਮਾਰ ਦਿੱਤਾ ਹੈ। ਬਸ ਇਹ ਸੋਚ ਕੇ ਉਹ ਉੱਚੀ ਉੱਚੀ ਰੋਣ ਲੱਗ ਪਈ, ਵੈਣ ਪਾਉਣ ਲੱਗ ਪਈ। ਵਿਕਰਮ ਦੱਤ ਨੇ ਬੜਾ ਸਮਝਾਇਆ, ਭਾਗਵਾਨੇ, ਮੈਂ ਹੀ ਹਾਂ ਤੇਰਾ ਪਤੀ, ਦੇਖ ਰੱਬ ਨੇ ਕਿਰਪਾ ਕੀਤੀ ਹੈ, ਮੈਂ ਕਾਵਾਂ ਨੂੰ ਦੇਖਿਆ, ਫਿਰ ਨਹਾਇਆ ਤੇ ਠੀਕ ਹੋ ਗਿਆ। ਪਰ Bibi rajni ਨੂੰ ਯਕੀਨ ਹੀ ਨਾ ਆਵੇ।
ਫਿਰ ਕਿਵੇਂ ਹੱਲ ਹੋਇਆ ਇਹ ਮਸਲਾ?
ਉਹਨਾਂ ਦਾ ਰੌਲਾ ਪੈ ਗਿਆ। ਉਹ ਸੁਣ ਕੇ ਨੇੜੇ ਹੀ ਸਰੋਵਰ ਦੀ ਸੇਵਾ ਚੱਲ ਰਹੀ ਸੀ, ਉੱਥੇ ਕੁਝ sikh ਸੇਵਾਦਾਰ, ਕੁਝ ਕਿਸਾਨ ਕੰਮ ਕਰ ਰਹੇ ਸੀ, ਉਹ ਇਕੱਠੇ ਹੋ ਗਏ। ਸਾਰੀ ਗੱਲ ਸੁਣੀ, ਫਿਰ ਉਹਨਾਂ ਨੇ ਸਲਾਹ ਦਿੱਤੀ, ਕਹਿੰਦੇ ਤੁਸੀਂ ਆਪਸ 'ਚ ਝਗੜੋ ਨਾ। ਇੱਥੇ ਨੇੜੇ ਹੀ ਚੌਥੇ ਪਾਤਸ਼ਾਹ Guru Ramdas ji ਦਾ ਦਰਬਾਰ ਲੱਗਾ ਹੋਇਆ ਹੈ। ਉਹ ਤਾਂ ਅੰਤਰਜਾਮੀ ਨੇ, ਸਭ ਦੇ ਦਿਲਾਂ ਦੀਆਂ ਜਾਣਦੇ ਨੇ। ਤੁਸੀਂ ਉਹਨਾਂ ਕੋਲ ਚੱਲੋ, ਉਹ ਹੀ ਤੁਹਾਡਾ ਨਿਆਂ ਕਰਨਗੇ।
ਅੱਛਾ, ਫਿਰ ਉਹ ਗੁਰੂ ਸਾਹਿਬ ਕੋਲ ਗਏ। ਉੱਥੇ ਕੀ ਹੋਇਆ? ਗੁਰੂ ਜੀ ਨੇ ਬਸ ਉਹਨਾਂ ਦੀ ਗੱਲ ਦੀ ਪੁਸ਼ਟੀ ਕਰ ਦਿੱਤੀ ਜਾਂ ਇਸ ਸਾਰੀ ਘਟਨਾ ਦਾ ਕੋਈ ਡੂੰਘਾ ਮਤਲਬ ਵੀ ਸਮਝਾਇਆ?
ਹਾਂਜੀ, ਦੋਵੇਂ ਜਾਣੇ ਗੁਰੂ ਸਾਹਿਬ ਕੋਲ ਪਹੁੰਚੇ। Bibi rajni ਨੇ ਰੋਂਦਿਆਂ-ਰੋਂਦਿਆਂ ਸਾਰੀ ਗੱਲ ਦੱਸੀ। Guru Ramdas ji ਤਾਂ ਸਭ ਜਾਣੀ ਜਾਣ ਸਨ। ਉਹ ਮੁਸਕਰਾਏ ਤੇ ਕਹਿਣ ਲੱਗੇ, ਧੀਏ, ਸ਼ਾਂਤ ਹੋ ਜਾ। ਇਹ ਨੌਜਵਾਨ ਸੱਚ ਕਹਿ ਰਿਹਾ ਹੈ। ਇਹ ਤੇਰਾ ਪਤੀ ਵਿਕਰਮ ਦੱਤ ਹੀ ਹੈ।
ਹੂੰ।
ਇਹ ਸਭ ਤੇਰੀ ਅਡੋਲ ਸ਼ਰਧਾ ਦਾ, ਤੇਰੇ ਸਿਦਕ ਦਾ ਤੇ ਇਸ ਪਵਿੱਤਰ ਧਰਤੀ, ਇਸ ਪਵਿੱਤਰ ਜਲ ਦੀ ਮਹਿਮਾ ਦਾ ਫਲ ਹੈ।
ਵਾਹਿਗੁਰੂ ਨੇ ਤੇਰੀ ਸੁਣ ਲਈ ਹੈ।
ਪਰ ਫਿਰ ਵੀ ਮਨ ਦੀ ਤਸੱਲੀ ਲਈ ਬੀਬੀ ਰਜਨੀ ਨੂੰ ਪੂਰਾ ਯਕੀਨ ਕਿਵੇਂ ਆਇਆ?
ਹਾਂ, ਉਹਨਾਂ ਦੇ ਮਨ 'ਚ ਜਿਹੜਾ ਸ਼ੱਕ ਸੀ ਨਾ, ਉਹਨੂੰ ਪੱਕੇ ਤੌਰ ਤੇ ਦੂਰ ਕਰਨ ਲਈ ਗੁਰੂ ਸਾਹਿਬ ਨੇ ਵਿਕਰਮ ਦੱਤ ਨੂੰ ਕਿਹਾ, ਭਾਈ ਆਪਣੀ ਉਹ ਉਂਗਲ ਜਾਂ ਹੱਥ ਦਿਖਾ ਜਿਹੜੀ ਪਾਣੀ 'ਚ ਡੁੱਬਣੋਂ ਰਹਿ ਗਈ ਸੀ ਤੇ ਅਜੇ ਵੀ ਘੋਲ ਵਾਲੀ ਹੈ। ਜਦੋਂ ਉਹਨੇ ਦਿਖਾਈ ਤਾਂ ਗੁਰੂ ਜੀ ਨੇ ਹੁਕਮ ਕੀਤਾ, ਹੁਣ ਸਾਰਿਆਂ ਦੇ ਸਾਹਮਣੇ, ਖਾਸ ਕਰਕੇ ਆਪਣੀ ਪਤਨੀ ਦੇ ਸਾਹਮਣੇ, ਇਸ ਹਿੱਸੇ ਨੂੰ ਦੁਬਾਰਾ ਛੱਪੜੀ ਦੇ ਪਾਣੀ 'ਚ ਡੁਬੋ।
ਤੇ ਜਦੋਂ ਉਸਨੇ ਇੰਜ ਕੀਤਾ?
ਜਿਵੇਂ ਹੀ ਵਿਕਰਮ ਦੱਤ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਉਹ ਹਿੱਸਾ ਪਾਣੀ 'ਚ ਡੁਬੋਇਆ, ਉਹ ਵੀ ਉਸੇ ਵੇਲੇ ਬਾਕੀ ਸਰੀਰ ਵਾਂਗ ਬਿਲਕੁਲ ਠੀਕ ਹੋ ਗਿਆ। ਇਹ ਆਪਣੇ ਅੱਖਾਂ ਨਾਲ ਦੇਖ ਕੇ ਬੀਬੀ ਰਜਨੀ ਨੂੰ ਪੂਰਾ ਯਕੀਨ ਆ ਗਿਆ। ਉਹਨਾਂ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਵਗ ਤੁਰੇ। ਉਹਨਾਂ ਨੇ ਗੁਰੂ ਸਾਹਿਬ ਦੇ ਚਰਨ ਫੜ ਲਏ ਤੇ ਵਾਹਿਗੁਰੂ ਦਾ ਬਹੁਤ ਸ਼ੁਕਰ ਕੀਤਾ।
ਇਸ ਸਭ ਤੋਂ ਬਾਅਦ ਫਿਰ ਉਹਨਾਂ ਦਾ ਜੀਵਨ ਕਿਵੇਂ ਚੱਲਿਆ? ਉਹ ਉੱਥੇ ਹੀ ਰਹੇ?
ਹਾਂਜੀ, ਗੁਰੂ ਸਾਹਿਬ ਦੇ ਕਹਿਣ ਤੇ ਉਹ ਦੋਵੇਂ ਫਿਰ ਪੱਕੇ ਤੌਰ ਤੇ ਉੱਥੇ ਹੀ ਚੱਕ ਰਾਮਦਾਸਪੁਰਾ ਯਾਨੀ Amritsar 'ਚ ਹੀ ਵਸ ਗਏ। ਗੁਰੂ ਘਰ ਦੀ ਸੇਵਾ ਕਰਦੇ, ਸਰੋਵਰ ਦੀ ਕਾਰ ਸੇਵਾ 'ਚ ਹੱਥ ਵਟਾਉਂਦੇ ਤੇ ਨਾਲ ਹੀ ਵਿਕਰਮ ਦੱਤ ਨੇ ਆਪਣਾ ਗੁਜ਼ਾਰਾ ਚਲਾਉਣ ਲਈ ਛੋਟਾ-ਮੋਟਾ ਕੰਮ ਧੰਦਾ ਸ਼ੁਰੂ ਕਰ ਲਿਆ।
ਤੇ ਕੀ ਬਣਿਆ ਉਹਨਾਂ ਦੇ ਕੰਮਕਾਜ ਦਾ?
ਦੇਖੋ ਜੀ, ਵਾਹਿਗੁਰੂ ਦੀ ਐਸੀ ਮਿਹਰ ਹੋਈ ਨਾ ਕਿ ਥੋੜ੍ਹੇ ਹੀ ਸਾਲਾਂ 'ਚ ਉਹਨਾਂ ਦਾ ਕੰਮ ਬਹੁਤ ਚੱਲ ਪਿਆ। ਉਹ ਇਲਾਕੇ ਦੇ ਚੰਗੇ, ਅਮੀਰ ਤੇ ਸਤਿਕਾਰਤ ਲੋਕਾਂ 'ਚ ਗਿਣੇ ਜਾਣ ਲੱਗ ਪਏ। ਬੀਬੀ ਰਜਨੀ ਦੇ ਘਰ ਇੱਕ ਵਾਰ ਫਿਰ ਉਹੀ ਮਹਿਲ ਮਾੜੀਆਂ, ਨੌਕਰ ਚਾਕਰ, ਸਾਰੀਆਂ ਸੁੱਖ ਸਹੂਲਤਾਂ ਆ ਗਈਆਂ, ਜਿਵੇਂ ਕਦੇ ਉਹਨਾਂ ਦੇ ਪੇਕੇ ਘਰ ਹੁੰਦੀਆਂ ਸਨ। ਪਰ ਫਰਕ ਇਹ ਸੀ ਕਿ ਇਹ ਸਭ ਹੁਣ ਉਹਨਾਂ ਦੀ ਆਪਣੀ ਮਿਹਨਤ, ਸ਼ਰਧਾ ਤੇ ਰੱਬ ਦੀ ਬਖਸ਼ਿਸ਼ ਨਾਲ ਸੀ।
ਕਿਸਮਤ ਦਾ ਚੱਕਰ ਦੇਖੋ। ਤੇ ਫਿਰ ਉਹਨਾਂ ਦੇ ਪਿਤਾ ਦਾ ਕੀ ਬਣਿਆ, ਦੁਨੀ ਚੰਦ ਦਾ? ਕੀ ਉਹਨਾਂ ਦੀ ਕਦੇ ਮੁਲਾਕਾਤ ਹੋਈ ਦੁਬਾਰਾ?
ਬਿਲਕੁਲ ਹੋਈ ਜੀ, ਤੇ ਬੜੇ ਅਜੀਬ ਹਾਲਾਤਾਂ 'ਚ। ਕਈ ਸਾਲ ਲੰਘ ਗਏ। ਇੱਕ ਦਿਨ ਬੀਬੀ ਰਜਨੀ ਸਵੇਰੇ-ਸਵੇਰੇ ਅੰਮ੍ਰਿਤ ਵੇਲੇ ਗੁਰੂ ਘਰਾਂ ਮੱਥਾ ਟੇਕ ਕੇ ਵਾਪਸ ਆ ਰਹੇ ਸਨ। ਰਸਤੇ 'ਚ ਉਹਨਾਂ ਨੇ ਇੱਕ ਬਹੁਤ ਹੀ ਬੁੱਢਾ, ਕਮਜ਼ੋਰ ਜਿਹਾ, ਫਟੇ ਪੁਰਾਣੇ ਕੱਪੜਿਆਂ 'ਚ ਇੱਕ ਮੰਗਤਾ ਦੇਖਿਆ, ਜਿਹੜਾ ਭੀਖ ਮੰਗ ਰਿਹਾ ਸੀ। ਦੇਖਣ ਨੂੰ ਜਾਣਿਆ ਪਛਾਣਿਆ ਜਿਹਾ ਲੱਗਾ।
ਕੀ ਉਹ ਉਹਨਾਂ ਦੇ ਪਿਤਾ ਹੀ ਸਨ?
ਜੀ ਹਾਂ। ਜਦੋਂ ਬੀਬੀ ਰਜਨੀ ਨੇ ਨੇੜੇ ਜਾ ਕੇ ਪੁੱਛਿਆ, ਬਾਬਾ ਜੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਤਾਂ ਉਹਨੇ ਆਪਣੀ ਪਹਿਚਾਣ ਦੱਸੀ। ਉਹ ਕੋਈ ਹੋਰ ਨਹੀਂ, ਉਹਨਾਂ ਦਾ ਆਪਣਾ ਪਿਓ, ਉਹੀ ਹੰਕਾਰੀ ਚੌਧਰੀ ਦੁਨੀ ਚੰਦ ਸੀ।
ਹਾਏ, ਉਸ ਦੀ ਇਹ ਹਾਲਤ ਕਿਵੇਂ ਹੋ ਗਈ?
ਦੁਨੀ ਚੰਦ ਨੇ ਰੋ ਕੇ ਦੱਸਿਆ, ਕਹਿੰਦੇ ਧੀਏ, ਜਦੋਂ ਦੀ ਤੂੰ ਘਰੋਂ ਗਈ ਐ ਨਾ, ਬਸ ਮੇਰੇ ਮਾੜੇ ਦਿਨ ਸ਼ੁਰੂ ਹੋ ਗਏ। ਕੰਮਕਾਰ ਸਭ ਚੌਪੜ ਹੋ ਗਿਆ, ਸਾਰਾ ਪੈਸਾ ਧੇਲਾ ਖਤਮ ਹੋ ਗਿਆ, ਨੌਕਰ ਚਾਕਰ ਸਭ ਛੱਡ ਗਏ। ਅੱਜ ਮੈਂ ਰੋਟੀ ਦੇ ਟੁਕੜੇ ਲਈ ਦਰ-ਦਰ ਭਟਕਣ ਨੂੰ ਮਜਬੂਰ ਹਾਂ। ਮੈਨੂੰ ਮੇਰੇ ਕੀਤੇ ਦੀ, ਮੇਰੇ ਹੰਕਾਰ ਦੀ ਸਜ਼ਾ ਮਿਲੀ ਹੈ।
ਵਾਹ ਓਏ ਰੱਬਾ, ਤੇਰੇ ਰੰਗ ਨਿਆਰੇ ਨੇ। ਕੌਣ ਕਿਸ ਦੇ ਭਾਗਾਂ ਦਾ ਖਾ ਰਿਹਾ ਹੈ, ਇਹ ਤਾਂ ਉਹੀ ਜਾਣਦਾ ਹੈ। ਜਿਸ ਪਿਓ ਨੇ ਕਿਹਾ ਸੀ ਦੇਖਾਂਗਾ ਤੇਰਾ ਰੱਬ ਕਿਵੇਂ ਪਾਲਦਾ ਹੈ, ਅਖੀਰ 'ਚ ਉਸ ਨੂੰ ਆਪਣੀ ਉਸੇ ਧੀ ਦੇ ਦਰ ਤੇ ਉਸੇ ਰੱਬ ਦੇ ਆਸਰੇ ਆਉਣਾ ਪਿਆ।
ਇਹੀ ਇਹੀ ਸਾਰੀ ਕਹਾਣੀ ਦਾ ਨਿਚੋੜ ਹੈ, ਜਿਵੇਂ ਭਾਈ ਸੰਤੋਖ ਸਿੰਘ ਜੀ ਨੇ ਬਿਆਨ ਕੀਤਾ ਹੈ।
ਇਹ ਸਾਨੂੰ ਇਹੀ ਸਿਖਾਉਂਦੀ ਹੈ ਕਿ ਹੰਕਾਰ ਕਦੇ ਨਹੀਂ ਕਰਨਾ ਚਾਹੀਦਾ ਤੇ ਰੱਬ ਤੇ ਭਰੋਸਾ ਰੱਖਣ ਵਾਲਿਆਂ ਦੀ ਬਾਂਹ ਉਹ ਹਮੇਸ਼ਾ ਫੜਦਾ ਹੈ।
ਹਾਂ, ਇਹ ਸੀ ਬੀਬੀ ਰਜਨੀ ਜੀ ਦੀ ਬਹੁਤ ਹੀ ਪ੍ਰੇਰਣਾ ਦੇਣ ਵਾਲੀ ਕਹਾਣੀ, ਜਿਸ ਦਾ ਪੂਰਾ ਵੇਰਵਾ ਸਾਨੂੰ, ਜਿਵੇਂ ਤੁਸੀਂ ਦੱਸਿਆ, ਸ਼੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚੋਂ ਮਿਲਦਾ ਹੈ। ਇਹ ਸਿਰਫ ਇੱਕ ਚਮਤਕਾਰ ਦੀ ਕਹਾਣੀ ਨਹੀਂ ਹੈ, ਇਹ ਤਾਂ ਅਸਲ 'ਚ ਬਹੁਤ ਔਖੇ ਹਾਲਾਤਾਂ ਵਿੱਚ ਵੀ ਅ, ਅਡੋਲ ਰਹਿਣ ਵਾਲੇ ਵਿਸ਼ਵਾਸ ਦੀ, ਸਬਰ ਦੀ, ਸੇਵਾ ਦੀ ਤੇ ਨਿਮਰਤਾ ਦੀ ਜਿੱਤ ਦੀ ਕਹਾਣੀ ਹੈ। ਤੇ ਨਾਲ ਹੀ ਇਹ ਸਾਨੂੰ Amritsar ਦੇ ਪਵਿੱਤਰ ਸਰੋਵਰ ਦੇ ਇਤਿਹਾਸ ਨਾਲ ਵੀ ਜੋੜਦੀ ਹੈ।
ਬਿਲਕੁਲ ਜੀ, ਬਿਲਕੁਲ। ਤੇ ਦੇਖੋ, ਇਹ ਕਹਾਣੀ ਸਾਨੂੰ ਨਾ ਥੋੜਾ ਡੂੰਘਾ ਸੋਚਣ ਲਈ ਵੀ ਮਜਬੂਰ ਕਰਦੀ ਹੈ। ਇੱਕ ਪਾਸੇ ਤਾਂ ਇਨਸਾਨ ਦਾ ਹੰਕਾਰ ਹੈ, ਆਪਣੀ ਤਾਕਤ ਤੇ ਮਾਣ, ਜਿਵੇਂ ਦੁਨੀ ਚੰਦ ਸੀ। ਦੂਜੇ ਪਾਸੇ ਰੱਬ ਦੇ ਭਾਣੇ ਨੂੰ ਮੰਨਣਾ, ਅਟੁੱਟ ਸ਼ਰਧਾ ਰੱਖਣੀ, ਜਿਵੇਂ ਬੀਬੀ ਰਜਨੀ ਨੇ ਕੀਤਾ। ਇਹ ਸਵਾਲ ਵੀ ਖੜੇ ਕਰਦੀ ਹੈ ਕਿ ਆਖਰ ਵਿਸ਼ਵਾਸ ਦਾ, ਦੁੱਖਾਂ ਦਾ ਤੇ ਫਿਰ ਮਿਲਣ ਵਾਲੇ ਇਨਾਮ ਦਾ ਆਪਸ 'ਚ ਕੀ ਰਿਸ਼ਤਾ ਹੈ? ਕੀ ਸਾਨੂੰ ਹਾਲਾਤ ਅੱਗੇ ਬਸ ਹਾਰ ਮੰਨ ਲੈਣੀ ਚਾਹੀਦੀ ਹੈ ਜਾਂ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ? ਜਾਂ ਫਿਰ ਸ਼ਾਇਦ ਅਸਲ ਤਾਕਤ ਇਸੇ ਵਿੱਚ ਹੈ ਕਿ ਕਦੋਂ ਸਵੀਕਾਰ ਕਰਨਾ ਹੈ ਤੇ ਕਦੋਂ ਯਤਨ ਕਰਨਾ ਹੈ, ਇਸ ਦਾ ਸਹੀ ਸੰਤੁਲਨ ਬਣਾਉਣਾ। ਇਸ ਤੇ ਸੋਚ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ ਮੇਰੇ ਖਿਆਲ 'ਚ।